ਲੈ ਵੀ, ਇਹ ਆਪਣੇ ਮਾਮੇ ਦਾ ਮੁੰਡਾ, ਠੀਕ ਆ, ਸੈੱਟ ਆ ਤੂੰ ਭਰਾ, ਕਰਾ ਦੀ ਦਰਸ਼ਨ ਤਾਜ ਮਹਿਲ ਦੇ ਅੱਜ। ਠੀਕ ਆ। ਆਹ ਤੇ ਵੀ ਆਪਣਾ ਭਾਈ ਤੇ ਆ ਗਏ ਆਪਣੇ ਬੰਦੇ, ਠੀਕ ਹੈ।
ਟਾਈਮ ਬੜਾ ਲਾਊ ਯਾਰ। ਬਲੌਗਾਂ ਜੀ ਨਜ਼ਰੇ ਫਿਰ, ਬਲੌਗਾਂ ਜੀ ਨਜ਼ਰੇ ਫਿਰ ਟਾਈਮ ਬਹੁਤ ਲਾਊਗਾ ਜੀ। ਲੱਦੋ ਇਹਨੂੰ ਸਾਰੇ ਨੂੰ ਤੂੜੀ ਵਾਲੀ ਚਵਾ।
ਆ ਚੱਲ ਗਈ। ਲੈ ਇੱਧਰ ਟਿਕਟ ਮਿਲਦੀ ਹੈ ਜੀ ਤੇ ਉਹ ਸਾਈਡ ਸਾਹਮਣੇ ਐਂਟਰੀ ਹੁੰਦੀ ਹੈ ਤਾਜ ਮਹਿਲ ਦੀ। ਲਓ ਜੀ, ਆਪਾਂ ਅੰਦਰ ਆ ਗਏ ਹਾਂ ਤੇ ਦੇਖੋ ਤਾਜ ਮਹਿਲ ਦੇ ਆਲੇ ਦੁਆਲੇ ਦਾ ਝਾਕਾ ਵਾਕਾ। ਲਓ ਜੀ, ਆਹ ਐਂਟਰੀ ਗੇਟ ਦਾ ਝਾਕਾ ਵਾਕਾ ਦੇਖ ਲਓ, ਪੂਰੀ ਫੁੱਲ ਰੌਣਕ ਆ। ਲਓ ਜੀ, ਆਪਾਂ ਐਂਟਰ ਹੋਣ ਲੱਗੇ ਆਂ। ਆਹ ਸਾਰਾ ਆਲੇ ਦੁਆਲੇ ਦਾ ਝਾਕਾ ਹੈਗਾ। ਲਓ ਜੀ, ਕਰੋ ਦਰਸ਼ਨ ਤਾਜ ਮਹਿਲ ਦੇ। ਕੋਈ ਨਾ, ਦੇਖ ਲਾਂਗੇ।
ਚਲੋ ਚਲੋ ਚਲੋ। ਆ ਫਿਰਦਾ ਜੋ ਉੱਪਰ। ਚਲੋ ਯਾਰ, ਆ ਜਾਓ। ਲਓ ਜੀ, ਫਿਰ ਕਰੋ ਦਰਸ਼ਨ ਤਾਜ ਮਹਿਲ ਦੇ। ਅੱਜ ਤੁਹਾਨੂੰ ਕੋਲੋਂ ਤੋਂ ਦਿਖਾ ਦਿੰਦੇ ਆ, ਜਿਹੜਾ ਵੀਰ ਨਹੀਂ ਆ ਸਕਦਾ।
ਲੈਂਦਾ ਇਹਦੇ ਕੈਮਰੇ ਚ ਭਰਿਆ ਹੋਇਆ, ਕੈਮਰੇ ਚ ਆਉਂਦਾ ਨਹੀਂ ਹੈਗਾ।
ਓਏ, ਸਾਰਾ ਕੁਝ ਆਉਂਦਾ। ਆ ਜਾਓ, ਆ ਜਾਓ। ਲਓ ਜੀ, ਆ ਗਏ ਜਮਾ ਕੋਲ।
তাজমহল চলে না, এইট করেছে।
ਦੇਖ ਲਓ ਮਿੱਤਰੋ ਰੱਜ ਕੇ।
ਹਵਾ ਦੇਖ ਲੈ, ਗੋਲੀ ਬਣ ਕੇ ਕੰਨ ਕੰਨ ਜੇ ਢੱਕ ਲਾਂਗੇ।
ਚੰਬਲ ਨਦੀ ਆ ਇਹ। ਚੰਬਲ ਨਦੀ, ਰੁੜਕੀ ਨਦੀ। ਡਾਕੂ ਕਹਿੰਦੇ ਹੁੰਦੇ ਡਾਕੂ। ਲਓ ਜੀ, ਉਰੇ ਰੁਕੇ ਸੀਗੇ ਚਾਹ ਪੀਣ ਲਈ ਤੇ ਰੋਟੀ ਖਾਣ ਲਈ, ਗਵਾਲੀਅਰ ਤੋਂ ਪਿੱਛੇ ਆਗਰੇ ਤੋਂ ਚੱਲ ਕੇ। ਬਸ ਚੰਬਲ ਦੀ ਘਾਟੀ ਇੱਥੇ ਖਤਮ ਹੁੰਦੀ ਹੈ ਜੀ। ਤੇ ਇੱਥੇ ਖੜੇ ਸੀਗੇ ਤੇ ਹੁਣ ਪਾਉਣੇ ਆ ਚਾਹ, ਆਪਾਂ ਨੇ ਪੀ ਲਈ ਤੇ ਰੋਟੀ ਵੀ ਖਾ ਲਈ ਤੇ ਹੁਣ ਆਪਾਂ ਪਾਉਣੇ ਆ ਅੱਗੇ ਨੂੰ ਚਾਲੇ ਗਵਾਲੀਅਰ ਨੂੰ। ਉੱਥੇ ਚੱਲ ਕੇ ਆਪਾਂ ਕਰਾਵਾਂਗੇ ਤੁਹਾਨੂੰ ਦਰਸ਼ਨ ਜੀ। ਲਓ, ਬੰਦੇ ਆਪਣੇ ਸਾਰੇ ਬਹਿ ਗਏ, ਗੱਡੀ ਕਰ ਲਈ ਸਟਾਰਟ, ਆਪਾਂ ਵੀ ਬਹਿਨੇ ਆ।
ਹਾਂ, ਦੋ ਕੋਲ ਮਾੜਾ ਜਿਹਾ ਪਾਸਾ ਮਾਰ।
ਲੋ ਜੀ, ਬਹਿ ਗਏ ਆਪਾਂ, ਬੰਦੇ ਆਪਣੇ ਸਾਰੇ ਬਹਿ ਗਏ।
Connected.
ਲੋ ਜੀ, ਹੋ ਗਈ ਚੜਾਈ।
ਬ੍ਰੇਕ ਪਾਉਣਗੇ ਭੈਣ ਦੇ ਯਾਰ।
ਚੜਾਈ ਦਾ।
ਜਮੀ ਸਿੱਧੇ ਆ ਨਾ।
ਚੜਾਈ ਜਾਂਦੇ ਨਾ।
ਕੰਮ ਇਹੀਓ ਲਾਗੇ ਸਾਨੂੰ, ਕੰਮ ਇਹੀਓ ਲਾਗੇ ਸਾਨੂੰ, ਨਾ ਲਿਖ ਲਿਖ ਪਾਉਣਾ। ਕੰਮ ਇਹੀਓ ਲਾਗੇ ਸਾਨੂੰ।
ਪਾਵੇਂ ਕਰੋ ਨਾ।
ਲੋ ਜੀ, ਆ ਗਿਆ ਐਂਟਰੀ ਗੇਟ।
ਵਾਹਿਗੁਰੂ
ਲੱਗਦਾ ਉਰੇ ਲੱਗਦਾ ਡਾਟ ਪੈਂਦਾ ਜਿਹੜਾ।
ਵਾਹਿਗੁਰੂ।
ਸਤਨਾਮ ਜਕਾਰਾ ਹੈਗੀ ਹੈ। ਅਰੇ ਇਹਨੂੰ ਗਾੜੀ ਖੱਜੀ ਜਾਂਦੀ ਹੈ, ਜਕਾਰਾ ਹੈਗੀ ਹੈ। ਜਾਂਦੀ ਆ ਰਾਣੀ ਸੁੰਦਰਾ ਪੜਦੀ ਥਾਏ ਨਹੀਂ ਲੱਗਦੀ।
ਇਹ ਮੰਦਰ
ਲੋ ਜੀ, ਪਹੁੰਚ ਗਏ ਉੱਪਰ।
ਮੈਂ ਕਹਿੰਦਾ ਪੱਕੀ ਮੈਂ ਜਦੋਂ ਆਇਆ ਕਾਲੀ ਕਾਲੀ।
ਸਾਡੇ ਆਪਣੇ ਨਹੀਂ ਹੋਏ ਤਾਂ ਪਰਾਇਆ ਕਿੱਥੋਂ ਹੋਣਾ, ਪਰਾਇਆ ਕਿੱਥੋਂ ਹੋਣਾ।
ਆਹ ਸੜਕ ਜਾਂਦੀ।
ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਓਨਾ ਹੁੰਦਾ ਸੋਹਣਾ। ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਓਨਾ ਹੁੰਦਾ ਸੋਹਣਾ। ਕੰਡੇ ਜਿੰਨੇ ਹੋਣ ਤਿੱਖੇ, ਫੁੱਲ ਓਨਾ ਹੁੰਦਾ ਸੋਹਣਾ।
ਐਤਕੀ ਦਿਨ ਖੜੇ ਪਹੁੰਚੇ ਆਪਾਂ ਹਨਾ।
ਆ ਪਿਛਲੀ ਵਾਰ ਵੀ ਦਿਨ ਖੜੀ ਪਹੁੰਚੇ ਸੀ ਐ ਵੇਲੇ ਆ ਕੇ ਦੇਖ ਕੇ ਤਾਂ।
ਪਿਛਲੇ ਵਾਰ ਆਪਾਂ 5 ਵਜੇ ਤਾਂ ਆਪਾਂ ਕਿਲ੍ਹਾ ਵੀ ਦੇਖ ਲਿਆ ਸੀ।
ਖਾਲੀ ਹੈ ਆਪਾਂ ਕਿਲੇ ਚ ਵਗ ਗਏ ਸੀ।
ਹੋਰ ਹੁਣ।
ਆ 5 ਵਜੇ ਦੇ ਨਾਲ ਤਾਂ ਆਪਾਂ ਕਿਲ੍ਹਾ ਦੇਖ ਕੇ ਫੇਰ ਮੱਥਾ ਟੇਕਿਆ ਸੀਗਾ।
ਹੋਰ ਹੁਣ।
ਬਈ ਹੁਣ ਤਾਂ ਲੇਟਾਂਗੇ, ਮੱਥਾ ਸਵੇਰੇ ਟੇਕਾਂਗੇ।
ਹੋਰ ਹੁਣ ਸਵੇਰੇ ਆਪਾਂ, ਮੈਂ ਤਾਂ ਕਹਿੰਦਾ ਕਿਲ੍ਹਾ ਵੀ ਸਵੇਰੇ ਦੇਖਾਂਗੇ। ਹੁਣ ਆਪਾਂ ਆਰਾਮ ਰੂਮ ਕਰ ਲਾਂਗੇ, ਨਹਾ ਧੋ ਲਾਂਗੇ, ਨਹਾ ਧੋ ਲਵਾਂਗੇ ਨਾਲੇ।
ਨਹੀਂ ਨਾ ਹੋਰ ਤਾਂ ਸੌਣਾ ਤਾਂ ਜਮੀ ਨਹੀਂ ਸੁੱਤੇ। ਨਾ ਕੇ ਮੌਜ ਨਾ ਪੈ ਜਿਓ ਹਨਾ।
ਹੋਰ ਹੁਣ ਆ ਗਿਆ ਦਰਬਾਰ ਸਾਹਿਬ ਜੋੜੀ ਗੇਟ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋ ਹੋਈ ਬਸ।
ਲੈ ਵੀ PB number 1 ਆ ਗਈ, ਟੈਂਪੋ ਟਰੈਵਲਰ। ਬੱਸ ਵੀ ਹੈਗੀਆਂ ਨੇ।
ਜੋ ਕਿਉਂ ਫਿਕਰ ਕੀਤਾ ਯਾਰ?
ਮੈਂ ਗੱਲ ਕਰਦਾ ਮੈਂ ਤਾਂ ਆਹ ਬੁੜੀਆਂ ਬੈਠੇ ਨੇ, ਇਹ ਵੀ ਵਿਚਾਰੇ ਦੇਖਦੇ ਨੇ।
ਪਰ
PB 10 ਆ ਖੜਾ ਟਰੱਕ।
ਟਰੱਕ ਵੀ ਖੜਾ ਆਹ, ਵੱਡੀ ਬੱਸ ਜਿਹੜੀ ਆ ਖੰਡ ਹਜ਼ੂਰ ਸਾਹਿਬ। PB number ਦੇਖ ਕਿੰਨੀ ਹੈ ਗੱਡੀਆਂ ਨੇ।
ਭੂਆ, ਇੱਥੇ ਇਕੱਠ ਬਹੁਤ ਆ ਇੱਥੇ ਨਾ।
PB number ਆ ਖੜੀ ਆ ਟੈਂਪੋ ਟਰੈਵਲਰ।
ਮੈਨੂੰ ਨੀ ਲੱਗਦਾ ਅੱਜ ਕਮਰਾ ਮਿਲ ਜੂ ਆਪਾਂ ਨੂੰ ਫਟਾਫਟ। ਗੱਡੀ ਦੀ ਗੱਲ ਹੋਈ।
ਲਓ ਜੀ, ਦਾਤਾ ਬੰਦੀ ਛੋੜ ਗੁਰਦੁਆਰਾ ਗਵਾਲੀਅਰ ਸਾਹਿਬ ਪਹੁੰਚ ਚੁੱਕੇ ਹੈਗੇ ਤੇ ਕਰੋ ਦਰਸ਼ਨ ਜੀ ਗੁਰੂ ਘਰ ਦੇ। ਆਪਾਂ ਤੁਹਾਡੇ ਲਈ ਵੀਡੀਓ ਬਣਾਉਣੇ ਹੈਗੇ ਤੇ ਕਰੋ ਦਰਸ਼ਨ ਜਿਨ੍ਹਾਂ ਤੋਂ ਨਹੀਂ ਗੇੜਾ ਵੱਜਦਾ ਹੈਗਾ। ਗੱਡੀਆਂ ਪੰਜਾਬ ਦੀਆਂ ਬਹੁਤ ਆਈਆਂ ਹੋਣਗੀਆਂ। ਟੈਂਪੂ ਟਰੈਵਲਰ ਖੜੀ ਆ ਨਵਾਂ ਨਵਾਂ ਮਾਡਲ ਤੇ ਇੱਧਰ ਬੱਸ ਵੀ ਖੜੀ ਹੈਗੀ ਜਿਹਨੇ ਹਜ਼ੂਰ ਸਾਹਿਬ ਜਾਣਾ। ਤੇ ਇੱਕ ਹੋਰ ਟੈਂਪੂ ਟਰੈਵਲਰ ਨਵੀਂ ਖੜੀ ਹੈਗੀ ਉਹ ਪਰਲੀ ਸਾਈਡ, ਉਹ ਵੀ ਪੰਜਾਬ 'ਤੇ ਆਈ ਹੋਈ ਆ। ਤੇ ਆਹ ਆਪਣੀ ਸੰਗਤ ਆ ਜੀ ਤੇ ਆਹ ਲਾਤੀ ਆਪਣੇ ਗੱਡੀ ਤੇ ਆਪਣੀ ਸੰਗਤ। ਲਓ, ਹੁਣ ਆਪਾਂ ਚੱਲਦੇ ਹਾਂ ਜੀ, ਕਮਰੇ ਕੁਮਰੇ ਦਾ ਕਰਦੇ ਹਾਂ ਪਤਾ ਤੇ ਪਹਿਲਾਂ ਕਮਰੇ ਦਾ ਪਤਾ ਕਰ ਲਈਏ, ਫਿਰ ਉਦੋਂ ਬਾਅਦ 'ਚ ਦੇਖਦੇ ਹਾਂ ਜੀ। ਸੰਗਤ ਬਹੁਤ ਜ਼ਿਆਦਾ ਆਈ ਹੋਈ ਆ, ਦੇਖਦੇ ਹਾਂ ਕਮਰੇ ਦਾ ਬਣਦਾ ਜੁਗਾੜ ਜਾਂ ਨਹੀਂ।